ਫਸਲੀ ਚੱਕਰ ਦੇ ਫਾਇਦੇ। ਫਸਲ ਰੋਟੇਸ਼ਨ ਦਾ ਅਰਥ ਹਰ ਮੌਸਮ ਵਿੱਚ ਜਾਂ ਹਰ ਸਾਲ ਇੱਕੋ ਖੇਤ ਵਿੱਚ ਵੱਖ-ਵੱਖ ਕਿਸਮਾਂ ਦੀਆਂ ਫਸਲਾਂ ਦੀ ਕਾਸ਼ਤ ਕਰਨਾ। ਉਦਾਹਰਨ, ਕਣਕ ਤੋਂ ਬਾਅਦ ਦਾਲਾਂ, ਫਿਰ ਮੱਕੀ ਜਾਂ ਸਬਜ਼ੀਆਂ। ਇਸ ਨਾਲ ਮਿੱਟੀ, ਫਸਲ ਅਤੇ ਕਿਸਾਨ ਤਿੰਨੋਂ ਹੀ ਲਾਭ ਪ੍ਰਾਪਤ ਹੁੰਦੇ ਹਨ। ਲਗਾਤਾਰ ਇੱਕ ਹੀ ਫਸਲ ਲਗਾਉਣ ਨਾਲ ਕੀੜੇ ਅਤੇ ਬਿਮਾਰੀਆਂ ਵੱਧਦੀਆਂ ਹਨ। ਫਸਲ ਬਦਲਣ ਨਾਲ ਕੀੜਿਆਂ ਦਾ ਜੀਵਨ ਚੱਕਰ ਟੁੱਟ ਜਾਂਦਾ ਹੈ ਅਤੇ ਬਿਮਾਰੀਆਂ ਵੀ ਘੱਟ ਹੁੰਦੀਆਂ ਹਨ। ਜੰਗਲੀ ਘਾਸ ਦਾ ਰੋਕਥਾਮ। ਵਿਅਕਤੀਗਤ ਫਸਲਾਂ ਦੀ ਬੁਵਣ ਕਰਨ ਨਾਲ ਜੋਆਂ ਦਾ ਦਬਾਅ ਘਟਦਾ ਹੈ, ਮਿੱਟੀ ਸਾਫ਼ ਸੁਥਰੀ ਰਹਿੰਦੀ ਹੈ। ਮਿੱਟੀ ਦੀ ਸੰਰਚਨਾ ਵਿੱਚ ਸੁਧਾਰ। ਅਲੱਗ-ਅਲੱਗ ਫਸਲਾਂ ਦੀਆਂ ਜੜ੍ਹਾਂ ਮਿੱਟੀ ਨੂੰ ਢਿੱਲਾ ਅਤੇ ਹਵਾਦਾਰ ਬਣਾਉਂਦੀਆਂ ਹਨ। ਇਸ ਨਾਲ ਮਿੱਟੀ ਦੀ ਕੱਟੜ ਵੀ ਘੱਟ ਹੁੰਦੀ ਹੈ। ਮਿੱਟੀ ਦੀ ਉਰਵਰਤਾ ਵਧਾਉਣਾ। ਕਿਸਾਨਾਂ ਦਾ ਚੱਕਰ ਲਗਾਉਣ ਨਾਲ ਮਿੱਟੀ ਦੀ ਉਰਵਰਤਾ ਬਣੀ ਰਹਿੰਦੀ ਹੈ, ਕਿਉਂਕਿ ਵੱਖ-ਵੱਖ ਫਸਲਾਂ ਮਿੱਟੀ ਤੋਂ ਵੱਖ-ਵੱਖ ਪੋਸ਼ਕ ਤੱਤ ਲੈਂਦੀਆਂ ਅਤੇ ਦਿੰਦੀਆਂ ਹਨ। ਦਾਲ ਵਾਲੀਆਂ ਫਸਲਾਂ ਨਾਈਟ੍ਰੋਜਨ ਨੂੰ ਬੰਨ੍ਹਦੀਆਂ ਹਨ, ਜਿਸ ਨਾਲ ਮਿੱਟੀ ਉਪਜਾਊ ਬਣ ਜਾਂਦੀ ਹੈ। ਵਾਰੀ-ਵਾਰੀ ਇੱਕੋ ਹੀ ਫਸਲ ਨਾ ਲਗਾਉਣ ਨਾਲ ਮਿੱਟੀ ਥੱਕਦੀ ਨਹੀਂ ਹੈ ਅਤੇ ਅਗਲੀ ਫਸਲ ਨੂੰ ਕੁਦਰਤੀ ਪੋਸ਼ਣ ਆਸਾਨੀ ਨਾਲ ਮਿਲ ਜਾਂਦਾ ਹੈ। ਜਲ ਦੀ ਬਚਤ। ਫਸਲ ਚੱਕਰਨ ਨਾਲ ਪਾਣੀ ਦੀ ਬਚਤ ਹੁੰਦੀ ਹੈ, ਕਿਉਂਕਿ ਵੱਖ-ਵੱਖ ਫਸਲਾਂ ਪਾਣੀ ਦੇ ਖਰਚ ਵਿੱਚ ਵੱਖਰੇ ਹੁੰਦੇ ਹਨ। ਉਦਾਹਰਨ ਵਜੋਂ, ਚੌਲ ਵਰਗੀ ਜ਼ਿਆਦਾ ਪਾਣੀ ਖਾਣ ਵਾਲੀ ਫਸਲ ਦੇ ਬਾਅਦ ਦਾਲਾਂ ਜਾਂ ਗੇਹੂੰ ਬੋਣ ਨਾਲ ਖੇਤ ਵਿੱਚ ਘੱਟ ਪਾਣੀ ਦੀ ਲੋੜ ਪੈਂਦੀ ਹੈ। ਇਸ ਨਾਲ ਭੂਗਰਭ ਹੇਠ ਦੀ ਪੱਧਰ ਸੁਰੱਖਿਅਤ ਰਹਿੰਦਾ ਹੈ, ਸਿੰਚਾਈ ਦੀ ਲਾਗਤ ਘਟਦੀ ਹੈ ਅਤੇ ਕਿਸਾਨ ਨੂੰ ਲੰਬੇ ਸਮੇਂ ਤੱਕ ਲਾਭ ਮਿਲਦਾ ਹੈ। ਫਸਲ ਉਤਪਾਦਨ ਅਤੇ ਆਮਦਨ ਵਿੱਚ ਵਾਧਾ। ਫਸਲ ਚੱਕਰਨ ਕਰਨ ਨਾਲ ਖੇਤ ਵਿੱਚ ਸਾਲ ਭਰ ਵੱਖ-ਵੱਖ ਫਸਲਾਂ ਉਗਾਈ ਜਾ ਸਕਦੀਆਂ ਹਨ, ਜਿਸ ਨਾਲ ਉਤਪਾਦਨ ਵੱਧਦਾ ਹੈ। ਇੱਕ ਹੀ ਫਸਲ ਨੂੰ ਵਾਰ-ਵਾਰ ਲਗਾਉਣ ਨਾਲ ਮਿੱਟੀ ਥੱਕ ਜਾਂਦੀ ਹੈ, ਜਦਕਿ ਚੱਕਰਨ ਮਿੱਟੀ ਨੂੰ ਨਵਾਂ ਪੋਸ਼ਣ ਦਿੰਦਾ ਹੈ। ਕਿਸਾਨ ਨੂੰ ਵੱਖ-ਵੱਖ ਫਸਲਾਂ ਨਾਲ ਵੱਖਰੇ ਬਾਜ਼ਾਰ ਅਤੇ ਚੰਗੇ ਦਾਮ ਮਿਲਦੇ ਹਨ, ਜਿਸ ਨਾਲ ਕੁੱਲ ਆਏ ਵਿੱਚ ਵਾਧਾ ਹੁੰਦਾ ਹੈ। ਜੰਗਲੀ ਘਾਸ ਦਾ ਰੋਕਥਾਮ ਕਿਸਾਨੀ ਚੱਕਰ ਵਿਰੋਧੀ ਘਾਸਾਂ ਦੇ ਨਿਯੰਤਰਣ ਦਾ ਇੱਕ ਪ੍ਰਭਾਵਸ਼ਾਲੀ ਕੁਦਰਤੀ ਤਰੀਕਾ ਹੈ। ਜਦੋਂ ਲਗਾਤਾਰ ਇੱਕ ਹੀ ਫਸਲ ਉਗਾਈ ਜਾਂਦੀ ਹੈ, ਤਾਂ ਉਸੇ ਫਸਲ ਲਈ ਉਪਯੋਗੀ ਘਾਸਾਂ ਤੇਜ਼ੀ ਨਾਲ ਵਧਦੇ ਹਨ ਅਤੇ ਉਤਪਾਦਨ ਘਟਾ ਸਕਦੇ ਹਨ। ਉਦਾਹਰਣ ਵਜੋਂ, ਚਾਵਲ ਦੇ ਬਾਅਦ ਗਹੂੰ ਜਾਂ ਦਾਲ ਦੀ ਫਸਲ ਪਾਉਂਦਿਆਂ ਨਾਲ ਚਾਵਲ ਦੀ ਵਿਸ਼ੇਸ਼ ਘਾਸਾਂ ਜ਼ਮੀਨ 'ਚ ਜੀਵਿਤ ਨਹੀਂ ਰਹਿ ਪਾਉਂਦੀਆਂ। ਇਸ ਤਰੀਕੇ ਨਾਲ ਫਸਲ ਚੱਕਰਨ ਕਾਰਨ ਰਸਾਇਣਾਂ ਤੇ ਖਰਚ ਘਟਦਾ ਹੈ, ਉਤਪਾਦਨ ਸੁਰੱਖਿਅਤ ਰਹਿੰਦਾ ਹੈ ਅਤੇ ਖੇਤ ਦੀ ਜ਼ਮੀਨ ਸੁਸਤ ਰਹਿੰਦੀ ਹੈ। ਖਤਰਾ ਘਟਾਉਣਾ। ਫਸਲ ਚੱਕਰਨ ਨਾਲ ਕਿਸਾਨਾਂ ਲਈ ਕਿਸਾਨੀ ਦਾ ਖਤਰਾ ਕਾਫੀ ਹੱਦ ਤੱਕ ਘਟ ਜਾਂਦਾ ਹੈ। ਜੇ ਕਿਸੇ ਮੌਸਮ, ਕੀੜੇ ਜਾਂ ਬਿਮਾਰੀ ਕਰਕੇ ਕੋਈ ਫਸਲ ਖਰਾਬ ਹੋ ਜਾਵੇ, ਤਾਂ ਖੇਤ ਵਿੱਚ ਉਗਾਈ ਹੋਈ ਦੂਜੀ ਫਸਲ ਨਾਲ ਨੁਕਸਾਨ ਦਾ ਕੁਝ ਹਿੱਸਾ ਪੂਰਾ ਕੀਤਾ ਜਾ ਸਕਦਾ ਹੈ। ਇਸ ਨਾਲ ਆਮਦਨ ਵਿੱਚ ਸਥਿਰਤਾ ਆਉਂਦੀ ਹੈ ਅਤੇ ਆਰਥਿਕ ਨੁਕਸਾਨ ਤੋਂ ਬਚਾਅ ਹੁੰਦਾ ਹੈ। ਇਸ ਤੋਂ ਬਿਨਾਂ ਫਸਲ ਬਦਲਣ ਨਾਲ ਮਿੱਟੀ ਦੀ ਉਰਵਰਤਾ ਬਣੀ ਰਹਿੰਦੀ ਹੈ ਅਤੇ ਕੀੜਿਆਂ ਦਾ ਚੱਕਰ ਟੁੱਟਦਾ ਹੈ, ਜਿਸ ਨਾਲ ਭਵਿੱਖ ਦੀਆਂ ਫਸਲਾਂ ਤੇ ਵੀ ਖਤਰਾ ਘੱਟ ਹੁੰਦਾ ਹੈ।
ਇਸ ਤਰ੍ਹਾਂ ਫਸਲ ਚੱਕਰਨ ਕਿਸਾਨਾਂ ਦੀ ਸੁਰੱਖਿਆ ਅਤੇ ਟਿਕਾਊ ਕਿਸਾਨੀ ਸੁਨਿਸ਼ਚਿਤ ਕਰਦਾ ਹੈ। ਸਥਾਈ ਖੇਤੀ ਨੂੰ ਬੜ੍ਹਾਵਾ। ਪਰਿਵੇਸ਼ ਸੰਰਖਣ: ਫਸਲ ਚੱਕਰਨ ਨਾਲ ਮਿੱਟੀ, ਜਲ ਅਤੇ ਜੀਵ ਵਿਵਿਧਤਾ ਸੁਰੱਖਿਅਤ ਰਹਿੰਦੀ ਹੈ। ਮਾਹੌਲ ਸੰਤੁਲਿਤ ਰਹਿੰਦਾ ਹੈ। ਸਾਧਨ ਦੀ ਸਥਿਰਤਾ: ਫਸਲ ਬਦਲਣ ਨਾਲ ਮਿੱਟੀ ਅਤੇ ਪਾਣੀ ਦੀ ਗੁਣਵੱਤਾ ਬਣੀ ਰਹਿੰਦੀ ਹੈ। ਭਵਿੱਖ ਦੀ ਪੀੜ੍ਹੀਆਂ ਲਈ ਕਿਸਾਨੀ ਟਿਕਾਊ ਹੁੰਦੀ ਹੈ। ਧੰਨਵਾਦ।